ਹੈਗਾ ਰਿਆਤ ਕਾਲਜ ਤੇ ਇੱਥੇ ਨਾ ਮੁੰਡਾ ਇੱਕ ਛੱਲੀਆਂ ਭੁੰਨਦਾ ਆ। ਆਹ ਆ ਦੁਕਾਨ ਉਹਦੀ। ਹਾਂ, ਕੀ ਹਾਲ ਆ?
ਠੀਕ ਹੈ ਬਾਈ।
ਠੀਕ ਆ?
ਹਾਂਜੀ।
ਕੀ ਨਾਂ ਤੇਰਾ? ਨਾਂ ਕਦੀ ਪੁੱਛਿਆ ਹੀ ਨਹੀਂ ਯਾਰ।
ਧਰਮਵੀਰ।
ਧਰਮਵੀਰ। ਤੇਰੀਆਂ ਛੱਲੀਆਂ ਨਾ ਇਹ ਭੁੰਨ ਕੇ ਦਿੰਦਾ ਰੇਤਾ ਨਮਕ ਦੇ ਵਿੱਚ, ਨਮਕ ਦੇ ਵਿੱਚ ਜਿੱਦਾਂ ਆਪਾਂ ਭੱਠੀ ਨਹੀਂ ਹੁੰਦੀ ਦਾਣੇ ਭੁੰਨਣ ਵਾਲੀ, ਤੇ ਉਹਦੇ ਵਿੱਚ ਭੁੰਨ ਕੇ ਦਿੰਦਾ ਆ। ਤੇ ਚਲੋ ਅੱਜ ਤੁਹਾਨੂੰ ਵੀ ਦਿਖਾਉਂਦੇ ਆ। ਤੇ ਛੱਲੀਆਂ ਇਹ ਪਰਦੇ ਲੈ ਲਾਹ ਤੇ ਆ ਜੀ ਪਾਤੀਆਂ ਨਮਕ ਦੇ ਵਿੱਚ ਛੱਲੀਆਂ। ਤੇ ਦਾਣੇ ਵੀ ਭੁੰਨਦੇ ਹੁੰਦੇ ਆ, ਤੇ ਜਿੱਦਾਂ ਭੱਠੀ ਦੇ ਦਾਣੇ ਭੁੱਜਦੇ ਆ ਤੇ ਉਸੇ ਹੀ ਨਮਕ ਦੇ ਵਿੱਚ ਇਹਨਾਂ ਨੇ ਪਾਤੀਆਂ ਹੁਣ ਛੱਲੀਆਂ। ਤੇ ਜਿਹੜੀ ਭੱਠੀ ਦੀ ਭੁੱਜੀ ਹੋਈ ਛੱਲੀ ਆ ਨਾ, ਟੱਚਵੁੱਡ ਬਹੁਤ ਸਵਾਦ ਹੁੰਦੀ ਆ ਯਾਰ, ਹੈਨਾ। ਤੇ ਮੌਸਮ ਵੀ ਬਹੁਤ ਸੋਹਣਾ ਆ, ਮੀਂਹ ਪੈ ਰਿਹਾ ਆ। ਹਾਂਜੀ, ਤੇ ਹੁਸ਼ਿਆਰਪੁਰ ਤੋਂ ਪਹਿਲਾਂ ਆਉਂਦਾ ਰਿਆਤ ਕਾਲਜ, ਰਿਆਤ ਪ੍ਰੋਫੈਸ਼ਨਲ ਯੂਨੀਵਰਸਿਟੀ ਆ, ਤੇ ਉਹਦੇ ਬਿਲਕੁਲ ਓਪੋਜ਼ਿਟ ਆ ਇਹ ਭਰਾ ਮੇਰਾ। ਤੇ ਕਿੰਨੇ ਦੀ ਛੱਲੀ ਦਿੰਦਾ? ਵੀਹਾਂ ਦੀ। ਰੇਟ ਵੀ ਰੀਜ਼ਨੇਬਲ ਆ। ਮੈਂ ਉਦੋਂ ਜਲੰਧਰੋਂ ਲਈ ਸੀ, ਜਲੰਧਰ ਤੀਹਾਂ ਦੀ ਦਿੰਦਾ ਸੀਗਾ ਉਹ। ਹਾਂ, ਤੀਹ ਰੁਪਏ ਦੀ ਦਿੰਦਾ ਸੀ ਨਾ। ਚਲੋ ਵਧੀਆ। ਤੇ ਕਿਹਨੇ ਕਿਹਨੇ ਖਾਧੀ ਆ ਇੱਥੋਂ ਛੱਲੀ, ਤੇ ਦੱਸਿਓ ਕਮੈਂਟਾਂ ਦੇ ਵਿੱਚ, ਕਮੈਂਟਾਂ ਦੇ ਵਿੱਚ ਨਾ। ਆ- ਆਇਓ ਐ ਭੁੱਜ ਗਈਆਂ।
ਹਾਂਜੀ।
ਲੈ ਵੀ ਲਾ ਇਹਨੂੰ ਹੁਣ ਜਿਹੜਾ ਨਮਕ ਲਾਤਾ, ਨਮਕ ਨਿੰਬੂ ਦੇ ਨਾਲ ਲਾ ਨਮਕ।
ਲਾਤਾ।
ਨਮਕ ਮੂੰਹ 'ਚ ਪਾਣੀ ਆਉਂਦਾ ਨਾ। ਚੱਲ ਗੱਡੀ 'ਚ ਦੇ ਦੇ ਪਹਿਲਾਂ ਪਰਦੇ 'ਚ ਪਾ ਕੇ ਨਾ, ਤੇ ਲੈ ਲੈ ਪਰਦਾ ਲਾ ਦੇ। ਆ ਦੇ। ਕਈਆਂ ਨੂੰ ਹੁਣ ਵੀਡੀਓ ਦੇਖ ਕੇ ਨਾ ਚੇਤਾ ਆ ਜਾਣਾ ਵੀ ਜਿੱਦਾਂ ਆਪਾਂ ਪਰਦੇ ਦੇ ਵਿੱਚ ਇਦਾਂ ਨਾ, ਆਹ ਪਿੰਡਾਂ 'ਚ ਤਾਂ ਅਕਸਰ ਚੱਲਦਾ ਹੈ, ਹੁਣ ਵੀ ਸ਼ਹਿਰਾਂ ਦੇ ਵਿੱਚ ਵੀ ਕਈਆਂ ਦੇ ਜਿਹੜੇ ਪਿੰਡ ਛੁੱਟੀਆਂ ਕੱਟਣ ਆਉਂਦੇ ਹੁੰਦੇ ਆ ਨਾਨਕਿਆਂ ਦਾਦਕਿਆਂ ਦੇ ਨਾ ਸ਼ਹਿਰਾਂ, ਹਨਾ, ਤੇ ਉਹ ਜਦੋਂ ਛੁੱਟੀਆਂ 'ਚ ਆ ਕੇ ਪਿੰਡ ਆ ਕੇ ਛੱਲੀਆਂ ਖਾਂਦੇ ਆ, ਤੇ ਉਸ ਵੇਲੇ ਫਿਰ ਉਹ ਅਲੱਗੇ ਟੇਸਟ ਹੁੰਦਾ ਨਾ। ਤੇ ਮੀਂਹ ਦੇ ਵਿੱਚ ਛੱਲੀ ਖਾਣ ਦਾ ਸਵਾਦ ਹੀ ਵੱਖਰਾ ਆ ਨਾ। ਲਿਆ ਵੀ ਦੇ ਦੇ, ਦੇ ਦੇ, ਲਿਆ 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 ਲਿਆ। ਇੱਕ ਮੈਨੂੰ ਬਾਹਰ ਦੇ ਦੇ, ਵਿੱਚੇ ਫੜਾ ਦੇ, ਵਿੱਚੇ ਗੱਡੀ 'ਚ ਫੜਾ ਦੇ, ਮੈਂ ਫੜ ਲੈਂਦਾ। ਓਕੇ ਮਿੱਤਰਾ ਧਰਮਵੀਰ, ਠੀਕ ਆ ਫਿਰ, ਓਕੇ। ਹਜੇ ਰਹਿੰਦਾ ਬਕਾਇਆ ਦੇਣਾ? ਅੱਛਾ, ਬਕਾਇਆ ਦੇ ਦੇ। ਓਕੇ। ਭੱਠੀ ਤੇ ਜਾ ਕੇ ਜਿਹਨੇ ਜਿਹਨੇ ਦਾਣੇ ਭੁਨਾਏ ਤੇ ਰੇਤ ਵਾਲੀ ਜਿਹਨੇ ਛੱਲੀ ਖਾਧੀ ਆ, ਕਮੈਂਟਾਂ 'ਚ ਜ਼ਰੂਰ ਦੱਸਿਓ ਜੀ।